ਜਿਹੜਾ ਹਿਮਾਚਲ ਦੇ ਵਿੱਚ ਐਡੀ ਵੱਡੀ ਕਰੋਪੀ ਆਈ ਆ, ਇੰਨਾ ਇਹ ਜਿਹੜੇ ਉੱਥੇ ਹੜ੍ਹ, ਸਾਰਾ ਪਾਣੀ ਪੰਜਾਬ 'ਚ ਹੀ ਆਉਣਾ ਇੱਕ ਵਾਰ।
ਮੇ- ਮੇਰਾ ਸਵਾਲ ਉਹੀ ਹੈ ਬਾਈ ਜੀ, ਤੁਸੀਂ ਇੱਥੇ ਹੈਗੇ ਹੋ, ਬਹੁਤ ਚੰਗੀ ਗੱਲ ਆ, ਤੁਸੀਂ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਹੋ, ਪਰ ਜਿਹੜੇ ਪੰਜਾਬ ਦੀ ਗੱਲ ਕਰਨ ਲਈ ਰਾਜ ਸਭਾ ਮੈਂਬਰ ਬਣਾਏ ਸੀਗੇ, ਸੱਤ ਸੀਗੇ, ਵਿੱਚੋਂ ਇੱਕ ਸੀਚੇਵਾਲ ਨੇ, ਬਾਕੀ ਪੰਜ ਕਿੱਥੇ ਨੇ?
ਪਰ ਹਾਂਜੀ, ਮੈਂ ਤੁਹਾਨੂੰ
ਰਾਘਵ ਚੱਡਾ ਕਿੱਥੇ ਨੇ? ਹਰਭਜਨ ਸਿੰਘ ਕਿੱਥੇ ਨੇ? ਐਲਪੀਯੂ ਵਾਲੇ ਕਿੱਥੇ ਨੇ? ਪੰਜਾਬ ਦੇ ਸੱਤ ਰਾਜ ਸਭਾ ਮੈਂਬਰ ਬਣਾ ਕੇ ਭੇਜਿਆ, ਇੱਕ ਉਹਨਾਂ ਵਿੱਚੋਂ ਐਮਐਲਏ ਬਣ ਗਏ, ਬਾਕੀ ਪੰਜ ਕਿੱਥੇ ਨੇ?
ਤੁਹਾਡੀ ਆਮ
ਗੱਲ ਦੱਸੋ, ਜਦੋਂ ਭਗਵੰਤ ਮਾਨ ਸਾਹਿਬ ਸਰਕਾਰ ਵਿੱਚ ਹੈ ਨਹੀਂ ਸੀਗੇ, ਅਠਾਰਾਂ ਵਿੱਚ ਹੜ੍ਹ ਆਉਂਦੇ ਆ, ਉਦੋਂ ਭਗਵੰਤ ਮਾਨ ਸਾਹਿਬ ਕਹਿੰਦੇ ਆ ਆਹ ਹੜ੍ਹ ਕੁਦਰਤੀ ਆਫਤ ਨਹੀਂ ਆ, ਮੈਨ ਮੇਡ ਹੜ੍ਹ ਆ। ਪਹਿਲਾਂ ਜੇ ਚੋਆਂ ਦੀ ਸਫਾਈ ਹੁੰਦੀ, ਦਰਿਆਵਾਂ ਦੇ ਬੰਨ੍ਹ ਪੱਕੇ ਹੁੰਦੇ ਤਾਂ ਹੜ੍ਹ ਨਾ ਆਉਂਦੇ। ਸਮੇਂ ਫਿਰੋਜ਼ਪੁਰ ਦੇ ਪਿੰਡ ਗਜਨੀਵਾਲਾ ਵਿੱਚ ਖੜੇ ਆ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਇਸ ਸਮੇਂ। ਸੌਆਂ ਦੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਪਿੰਡ ਡੁੱਬ ਚੁੱਕੇ ਨੇ। ਸਰਕਾਰ ਆਪਦੀਆਂ ਗੱਲਾਂ ਤੋਂ ਜਮਾਂ ਨਾਕਾਮ ਆ, ਸਰਕਾਰ ਨਾਕਾਮ ਸਾਬਤ ਹੋ ਰਹੀ ਆ, ਲੋਕਾਂ ਲਈ ਉਹ ਕੋਈ ਲੋੜੀਂਦਾ ਸਮਾਨ ਵੀ ਨਹੀਂ ਪਹੁੰਚਾ ਰਹੀ। ਗੱਲਬਾਤ ਕਰਦੇ ਆ, ਪਿੰਡ ਦੇ ਲੋਕ ਇੱਥੇ ਮੌਜੂਦ ਆ ਸਾਡੇ ਨਾਲ। ਬਾਈ ਜੀ, ਕੀ ਮਾਹੌਲ ਆ ਪਿੰਡ ਦੇ ਵਿੱਚ? ਸਰਕਾਰ ਵੱਲੋਂ ਕੋਈ ਇੱਥੇ ਅ, ਲੋਕਾਂ ਦਾ ਪਤਾ ਲਿਆ ਗਿਆ?
ਨਹੀਂ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਪੱਤਰਕਾਰ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜਿਹੜਾ ਤੁਸੀਂ ਇੱਥੇ ਪਹੁੰਚੇ ਹੋ। ਇਹ ਹਲਕਾ ਗੁਰੂ ਹਰਸਹਾਏ ਦੇ ਵਿੱਚ ਤੁਸੀਂ ਅੱਜ ਪਹੁੰਚੇ ਹੋ ਤੇ ਇਸ ਵਕਤ ਜਿਹੜਾ ਗੱਟੀ ਰਾਜੋਕੇ ਦੇ ਵਿੱਚ ਆਪਾਂ ਖੜੇ ਆ ਤੇ ਜਿਸ ਤਰ੍ਹਾਂ ਪ੍ਰਸ਼ਾਸਨ ਆਪਣਾ ਪੂਰਾ ਕੰਮ ਕਰ ਰਿਹਾ, ਪ੍ਰਸ਼ਾਸਨ ਜਿਹੜੀ ਹੈ ਸਰਕਾਰ ਵੱਲੋਂ ਪੂਰੀ ਜਿਹੜੀ ਹੈਲਪ ਮਿਲ ਰਹੀ ਆ।
ਜੀ ਜੀ ਜੀ
ਅਸੀਂ ਵੀ ਚਲੋ ਮੈਂ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਵੀ ਹੈਗਾ, ਆਗੂ ਵੀ ਹੈਗਾ, ਤੇ ਅੱਜ ਸਾਡੀ ਟੀਮ, ਅੱਜ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੇਖੋ ਇੱਥੇ ਹੁਣ ਜਿਹੜਾ ਇਹ ਕੁਦਰਤੀ ਕਰੋਪੀ ਆ, ਆਪਾਂ ਇਹ ਜਿਹੜਾ ਇਨਸਾਨੀਅਤ ਦੇ ਤੌਰ ਤੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਵੀ ਅਕਾਲੀ ਦਲ ਜਾਂ ਕਾਂਗਰਸ ਜਾਂ ਆਮ ਆਦਮੀ ਪਾਰਟੀ ਅਸੀਂ ਹੈਗੇ ਆ, ਇੱਕ ਉੱਚ ਲੈਵਲ ਤੇ ਉੱਪਰ ਉੱਠ ਕੇ ਇਨਸਾਨੀਅਤ ਦੇ ਤੌਰ ਤੇ ਜੇ ਅਸੀਂ ਇਸ ਲੋਕਾਂ ਦੇ ਨਾਲ ਖੜੀਏ।
ਜੀ
ਅੱਜ ਮੈਂ ਆਪਣੀ ਪੂਰੀ ਟੀਮ ਦੇ ਨਾਲ ਜਿਹੜਾ ਅਸੀਂ ਇਸ ਦੌਰਾ ਕਰ ਰਹੇ ਹਾਂ, ਗਜਨੀ ਵਾਲੇ ਤੋਂ ਲੈ ਕੇ ਇਹ ਆਪਣਾ ਭਾਟਾ, ਰਾਜੋਕੇ ਤੇ ਜਿਹੜੇ ਕਾਫੀ ਪਿੰਡਾਂ ਦੇ ਵਿੱਚ ਪਾਣੀ ਆ ਚੁੱਕਾ, ਸਾਡੀਆਂ ਉੱਥੇ ਟੀਮਾਂ ਬੈਠੀਆਂ ਨੇ। ਅੱਜ ਅਸੀਂ ਇਹ ਚੀਜ਼ ਦਾ ਸਰਵੇ ਕਰਨ ਆਏ ਹਾਂ ਆਪਣੀ ਟੀਮ ਦੇ ਨਾਲ, ਕਿਸ ਚੀਜ਼ ਦੀ ਇੱਥੇ ਲੋੜ ਹੈਗੀ ਆ।
ਬਾਈ ਜੀ, ਕੀ ਉਹਦਾ ਕੀ ਆ ਤੁਹਾਡੇ ਕੋਲ ਪਾਰਟੀ ਦਾ?
ਭਾਈ ਮੈਂ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ ਤੋਂ।
ਬਾਈ ਜੀ, ਇੱਕ ਗੱਲ ਦੱਸੋ, ਜਦੋਂ ਭਗਵੰਤ ਮਾਨ ਸਾਹਿਬ ਸਰਕਾਰ ਵਿੱਚ ਹੈ ਨਹੀਂ ਸੀਗੇ, ਅਠਾਰਾਂ ਵਿੱਚ ਹੜ੍ਹ ਆਉਂਦੇ ਆ, ਉਦੋਂ ਭਗਵੰਤ ਮਾਨ ਸਾਹਿਬ ਕਹਿੰਦੇ ਆ ਆਹ ਹੜ੍ਹ ਕੁਦਰਤੀ ਆਫਤ ਨਹੀਂ ਆ, ਮੈਨ ਮੇਡ ਹੜ੍ਹ ਆ। ਪਹਿਲਾਂ ਜੇ ਚੋਆਂ ਦੀ ਸਫਾਈ ਹੁੰਦੀ, ਦਰਿਆਵਾਂ ਦੇ ਬੰਨ੍ਹ ਪੱਕੇ ਹੁੰਦੇ ਤਾਂ ਹੜ੍ਹ ਨਾ ਆਉਂਦੇ। ਕੀ ਅੱਜ ਉਹ ਗੱਲਾਂ ਨਹੀਂ?
ਨਹੀਂ ਵੇਖੋ ਤੁਸੀਂ ਪੱਤਰਕਾਰ ਸਾਹਿਬ ਜੇ ਤੁਸੀਂ ਦੇਖਿਆ ਹੋਣਾ ਸਾਡੇ ਸੰਤ ਸੀਚੇਵਾਲ ਸਿੰਘ ਜੀ ਨੇ ਜਿਹੜਾ ਮੇਰੇ ਮੈਂ ਤੁਹਾਨੂੰ ਵੇਖੋ ਉਹ ਵੀ ਸਾਡੀ ਆਮ
ਨਹੀਂ, ਇੱਕ ਸੰਤ ਸੀਚੇਵਾਲ ਜੀ ਪਹਿਲਾਂ ਵੀ ਸੀ, ਗੱਲ ਸੁਣੋ ਇੱਕ ਮਿੰਟ। ਪੰਜਾਬ ਦੇ ਸੱਤ ਰਾਜ ਸਭਾ ਮੈਂਬਰ ਬਣਾ ਕੇ ਭੇਜਿਆ, ਇੱਕ ਉਹਨਾਂ ਵਿੱਚੋਂ ਐਮਐਲਏ ਬਣ ਗਏ, ਬਾਕੀ ਪੰਜ ਕਿੱਥੇ ਨੇ?
ਨਹੀਂ ਭਾਜੀ ਮੈਂ ਦੱਸ ਰਿਹਾ ਨਾ ਤੁਹਾਨੂੰ,
ਰਾਘਵ ਚੱਡਾ ਕਿੱਥੇ ਨੇ? ਹਰਭਜਨ ਸਿੰਘ ਕਿੱਥੇ ਨੇ? ਐਲਪੀਯੂ ਵਾਲੇ ਕਿੱਥੇ ਨੇ?
ਵੇਖੋ ਸਾਰੇ ਸਾਰੇ ਹੀ ਆਪਣੇ ਆਪਣੇ ਤੌਰ ਤੇ ਰਾਜ ਸਭਾ ਦੇ ਮੈਂਬਰ ਜਿਹੜੇ ਲੱਗੇ ਆ, ਰਾਹਤ ਸਮੱਗਰੀ ਜਿਹੜੇ ਪਹੁੰਚਾ ਰਹੇ ਨੇ।
ਕਿਹੜੀ ਥਾਂ ਤੇ ਸੇਵਾ ਕਰ ਰਹੇ ਤੁਸੀਂ ਦੱਸੋ ਸਾਨੂੰ।
ਮੈਂ ਤੁਹਾਨੂੰ ਦੱਸ ਰਿਹਾ ਸਤਲੁਜ ਦੀ ਜਿਹੜੀ ਸਫਾਈ ਸੀ ਸੀਚੇਵਾਲ ਸਾਹਿਬ ਜੀ ਨੇ ਕਰਵਾਈ ਆ। ਇਹ ਦੇਖੋ ਕੱਲਾ ਹੁਣ ਸਤਲੁਜ ਦਾ ਪਾਣੀ ਨਹੀਂ ਆਪਾਂ ਇਹਨੂੰ ਮੰਨ ਸਕਦੇ, ਬਿਆਸ, ਰਾਵੀ ਜਿਹੜਾ ਹਿਮਾਚਲ ਦੇ ਵਿੱਚ ਐਡੀ ਵੱਡੀ ਕਰੋਪੀ ਆਈ ਆ, ਇੰਨਾ ਜਿਹੜੇ ਉੱਥੇ ਹੜ੍ਹ, ਸਾਰਾ ਪਾਣੀ ਪੰਜਾਬ 'ਚ ਹੀ ਆਉਣਾ ਇੱਕ ਵਾਰ।
ਮੇ- ਮੇਰਾ ਸਵਾਲ ਉਹੀ ਹੈ ਬਾਈ ਜੀ, ਤੁਸੀਂ ਇੱਥੇ ਹੈਗੇ ਹੋ, ਬਹੁਤ ਚੰਗੀ ਗੱਲ ਆ, ਤੁਸੀਂ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਹੋ, ਪਰ ਜਿਹੜੇ ਪੰਜਾਬ ਦੀ ਗੱਲ ਕਰਨ ਲਈ ਰਾਜ ਸਭਾ ਮੈਂਬਰ ਬਣਾਏ ਸੀਗੇ, ਸੱਤ ਸੀਗੇ, ਵਿੱਚੋਂ ਇੱਕ ਸੀਚੇਵਾਲ ਨੇ, ਬਾਕੀ ਪੰਜ ਕਿੱਥੇ ਨੇ?
ਪਰ ਨਹੀਂ ਬਿਲਕੁਲ, ਮੈਂ ਤੁਹਾਨੂੰ ਦੱਸ ਰਿਹਾ, ਜਿਵੇਂ ਹਰਭਜਨ ਸਿੰਘ ਜੀ ਨੇ, ਬਾਕੀ ਵੀ ਜਿਹੜੇ ਸਾਰੇ ਸਾਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਹੁਣ ਆ ਭਾਜੀ ਆ ਰਹੇ ਨੇ, ਉਹ ਆਪਣਾ ਰਾਹਤ ਸਮੱਗਰੀ ਜਿਹੜੀ ਉਹ ਪਹੁੰਚਾ ਰਹੇ ਨੇ, ਲੋਕਾਂ ਦੇ ਵਿੱਚ ਪਹੁੰਚਾ ਰਹੇ ਨੇ।
ਕਿੱਥੇ ਨੇ? ਨਹੀਂ, ਕਿਤੇ ਵੀ ਨਹੀਂ, ਇੱਕ ਥਾਂ ਤੇ ਵੀ ਨਹੀਂ ਆਏ ਬਾਈ ਜੀ, ਮੈਨੂੰ ਤੁਸੀਂ ਦਿਖਾ ਦਿਓ।
ਭਾਈ ਤੁਸੀਂ ਸੁਲਤਾਨਪੁਰ ਦੇ ਵਿੱਚ ਜਾ ਕੇ ਵੇਖੋ, ਸਾਰੇ ਆਪਣੇ ਆਪਣੇ ਏਰੀਆ ਦੇ ਵਿੱਚ ਲੱਗੇ ਹੋਏ ਨੇ। ਮਾਨ ਸਾਹਿਬ ਨੇ ਕੱਲ੍ਹ ਇੱਥੇ ਆਉਣਾ ਸੀ, ਪਰ ਉਹ ਅੰਮ੍ਰਿਤਸਰ ਦਾ ਜਿਹੜਾ ਦੌਰਾ ਉਹਨਾਂ ਦਾ ਫਿਰ ਉੱਧਰ ਦਾ ਕੀਤਾ ਗਿਆ, ਕਿਉਂਕਿ ਉੱਥੇ ਵੀ ਡੇਰਾ ਬਾਬਾ ਨਾਨਕ ਸਾਹਿਬ ਦੇ ਪਾਣੀ ਆ ਗਿਆ। ਇੱਥੇ ਸਾਡੇ ਸਿੰਚਾਈ ਮੰਤਰੀ ਆ, ਜਿਹੜੇ ਦੂਸਰੇ ਮੰਤਰੀ ਵੀ ਸਾਰੇ ਪਿੰਡਾਂ ਦੇ ਵਿੱਚ ਪਹੁੰਚ ਰਹੇ ਆ, ਸਮਾਨ ਲੈ ਕੇ ਪਹੁੰਚ। ਪਰ ਮੈਂ ਇੱਥੇ ਫਿਰ ਇੱਕ ਗੱਲ ਇਹ ਕਹਿ ਦਿੰਦਾ, ਇੱਥੇ ਅਸੀਂ ਹੁਣ ਪਾਰਟੀਬਾਜ਼ੀ ਨੂੰ ਲੈ ਕੇ ਨਹੀਂ ਚੱਲ ਸਕਦੇ। ਜਿਹੜੀ ਕੁਦਰਤੀ ਕਰੋਪੀ ਆ, ਅੱਜ ਅਸੀਂ ਆਪਣੀ ਸਮੁ
ਨਹੀਂ, ਪੂਰਾ ਪੰਜਾਬ ਗੱਲ ਕਰ ਰਿਹਾ ਕਿ ਆ ਮੈਨ ਮੇਡ ਹੜ੍ਹ ਆ, ਆ ਕੁਦਰਤੀ ਕਰੋਪੀ ਨਹੀਂ। ਜਦੋਂ ਪਹਿਲਾਂ ਆਉਂਦੇ ਸੀ ਉਦੋਂ ਮੈਨ ਮੇਡ ਸੀ, ਤਾਂ ਹੁਣ ਕੁਦਰਤੀ ਕਰੋਪੀ ਕਿਵੇਂ ਹੋ ਗਈ?
ਨਹੀਂ ਵੇਖੋ, ਇਹਨੂੰ ਤੁਸੀਂ ਮੈਨਮੈਂਟ ਤੁਸੀਂ ਵੇਖੋ ਕੁਦਰਤੀ ਕਰੋਪੀ ਇਹਨੂੰ ਮੰਨਾਂਗੇ, ਕਿਉਂਕਿ ਜਦੋਂ ਕੁਦਰਤ ਨਾਲ ਅਸੀਂ ਕੋਈ ਲੜ ਨਹੀਂ ਸਕਦੇ ਗੇ। ਵੇਖੋ ਇੱਥੇ ਜਿਹੜਾ ਨੁਕਸਾਨ ਕਿਸਾਨਾਂ ਦਾ ਬਹੁਤ ਜ਼ਿਆਦਾ ਹੋ ਗਿਆ, ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ। ਅਸੀਂ ਇਹ ਚੀਜ਼ ਤੋਂ ਵੇਖੋ, ਅਸੀਂ ਔਖੇ ਟਾਈਮ ਇਹਨਾਂ ਦੇ ਭਰਾਵਾਂ ਨਾਲ ਖੜ੍ਹੇ ਹਾਂ। ਜਿਹੜੇ ਸਾਡੇ, ਮੈਂ ਤਾਂ ਇਹ ਵੀ ਗੱਲ ਕਹਿਣਾ, ਤੁਹਾਨੂੰ ਪਹਿਲਾਂ ਵੀ ਕਹਿ ਦਿੱਤਾ, ਅਸੀਂ ਇੱਥੇ ਹੁਣ ਪਾਰਟੀਬਾਜ਼ੀ ਨੂੰ ਨਾ ਵੇਖਿਆ ਜਾਵੇ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇੱਕ ਸਟੇਜ 'ਤੇ ਹੋ ਕੇ ਇਹਨਾਂ ਵਿਚਾਰਿਆਂ ਦੀ ਬਾਂਹ ਫੜੀ ਜਾਵੇ। ਇਹ ਜਿਹੜੇ ਲੋਕ ਨਾ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦੇਣਾ ਚਾਹੁੰਦਾ, ਤੁਸੀਂ ਸ਼ਾਇਦ ਜਿੱਥੋਂ ਵੀ ਆਏ ਹੋ ਪੱਤਰਕਾਰ ਵੀਰ, ਇਹ ਜਿਹੜੀ ਸਾਡੀ ਬੈਲਟ ਹੈ ਨਾ, ਬਾਰਡਰ ਬੈਲਟ ਨਾਲ ਲੱਗ ਰਹੀ, ਜਿਵੇਂ ਤੁਸੀਂ ਦੇਖਿਆ ਇਹ ਤੋਂ ਅਗਾਂਹ ਲਾਈਨ ਜ਼ੀਰੋ ਲਾਈਨ ਚਾਲੂ ਹੋ ਜਾਣੀ ਆ, ਸਾਰਾ ਬਾਰਡਰ ਏਰੀਆ। ਇਕੱਲੀ ਇਹਨਾਂ ਨੂੰ ਪਾਣੀ ਦੀ ਮਾਰ ਨਹੀਂ ਪੈਂਦੀ ਵਿਚਾਰਿਆਂ ਨੂੰ, ਇਹਨਾਂ ਨੂੰ ਕੋਈ ਇਹ ਤੋਂ ਜੰਗ ਦੇ ਕੋਈ ਹਾਲਾਤ ਇਹੋ ਜਿਹੇ ਬਣਦੇ, ਉਦੋਂ ਵੀ ਇਹ ਵਿਚਾਰੇ ਆਪਣੇ ਘਰ ਛੱਡਣੇ ਪੈਂਦੇ ਆ। ਮੈਂ ਤਾਂ ਇਹਨਾਂ ਲੋਕਾਂ ਨੂੰ ਸਲਾਮ ਕਹਿੰਦਾ ਵੀ ਆਪਾਂ ਤਾਂ ਬੜੇ ਸੌਖੇ ਥਾਵਾਂ ਤੇ ਬੈਠੇ ਆ, ਹਨਾ। ਇਹ ਲੋਕ ਵਿਚਾਰੇ ਚੌਵੀ ਘੰਟੇ ਮੌਤ ਦੇ ਮੂੰਹ 'ਚ ਬੈਠਦੇ ਨੇ, ਪਰ ਇਹ ਦਲੇਰ ਕੌਮ ਹੈ ਜਿਹੜੀ ਇਹ ਆਪਣੀ ਕੌਮ ਵੀ ਸਾਡੇ, ਮੈਂ ਨਾ ਵੀ ਅਸੀਂ ਨਹੀਂ ਰਾਖੀ ਕਰਦੇ, ਇਹ ਸਾਡੀ ਰਾਖੀ ਕਰਦੇ ਨੇ।
ਤੁਸੀਂ ਦੇਖ ਸਕਦੇ ਹੋ ਹਾਲਾਤ ਆ, ਪਿੰਡ ਗਜਨੀ ਵਾਲਾ ਪਿੰਡ ਆ ਆਹ ਫਿਰੋਜ਼ਪੁਰ ਦੇ ਵਿੱਚ ਇਸ ਸਮੇਂ ਅਸੀਂ ਖੜ੍ਹੇ ਆ। ਤੁਸੀਂ ਦੇਖ ਸਕਦੇ ਹੋ ਕਿਵੇਂ ਸੌਆਂ ਦੀ ਗਿਣਤੀ ਦੇ ਵਿੱਚ ਫਸਲ ਇੱਥੇ ਖਰਾਬ ਹੋ ਚੁੱਕੀ ਆ। ਜੀ ਤੁਸੀਂ ਸਾਡੇ ਨਾਲ ਜੁੜੇ ਰਹੋ, ਅਸੀਂ ਲਗਾਤਾਰ ਹਰ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜੁੜੇ ਰਹੋ Sach Da Suneha ਦੇ ਨਾਲ। ਧੰਨਵਾਦ।